ਨਿਕਲਦੀ ਦੱਸ ਦਿਓ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਹਰ ਸਾਲ ਦੀ ਤਰ੍ਹਾਂ ਛੇ ਸੌ ਉਣੰਜਵੇਂ ਜਨਮ ਦਿਨ ਦੀ ਖੁਸ਼ੀ ਦੇ ਤੇ ਸਮੂਹ ਨਗਰ ਨਿਵਾਸੀ ਤਾਜਪੁਰ ਭਗਵਾਨਪੁਰਾ ਨੇ ਇਕੱਤਰ ਹੋ ਕੇ ਇਹ ਸ਼ੋਭਾ ਯਾਤਰਾ ਦੀ ਹਰ ਸਾਲ ਦੀ ਤਰ੍ਹਾਂ ਤਿਆਰੀ ਕਰਕੇ ਇਸ ਸਾਲ ਵੀ ਇਸੇ ਤਰ੍ਹਾਂ ਪੂਰੀ ਪਿੰਡ ਦੀ ਪਰਿਕਰਮਾ ਕਰਕੇ ਡੇਰਾ ਸ੍ਰੀ ਠਾਕੁਰ ਯਾਤਰਾ ਪਹੁੰਚੂਗੀ। ਉੱਥੇ ਹੀ ਆਰੰਭ ਹਰ ਸਾਲ ਹੁੰਦੀ ਆ। ਇਸ ਸਾਲ ਵੀ ਇਸੇ ਤਰ੍ਹਾਂ ਪੂਰੀ ਯਾਤਰਾ ਆਰੰਭ ਹੋ ਕੇ ਲੰਗਰ ਪਾਣੀ ਸਾਰੀ ਰਾਸਤੇ ਵਿੱਚ ਸੰਗਤਾਂ ਵੱਲੋਂ ਪ੍ਰਬੰਧ ਕੀਤੇ ਗਏ ਆ ਤੇ ਪਰਮਾਤਮਾ ਇਹਨਾਂ ਸਾਰੇ ਬੱਚਿਆਂ ਨੂੰ ਤੰਦਰੁਸਤੀ ਦੇਵੇ, ਮਿਹਰਬਾਨੀ।
ਕਿੰਨਾ ਕੁ ਉਤਸ਼ਾਹ ਦੇਖਦੇ ਹੋ ਸੰਗਤ ਵਿੱਚ ਇਸ ਵਾਰ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਹਾਂ, ਕਿਉਂ ਕਿਉਂਕਿ ਅਗਲੀ ਵਾਰ ਸਾਢੇ ਸਾਢੇ ਛੇ ਸੌ ਸਾਲ ਹੋ ਜਾਣੇ ਨੇ ਤੇ ਤੇ ਇਸ ਵਾਰ ਕਿੰਨਾ ਕੁ ਉਤਸ਼ਾਹ ਦੇਖਦੇ ਹੋ ਸੰਗਤ ਵਿੱਚ?
ਹਾਂਜੀ, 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 ਬਹੁਤ ਬਹੁਤ ਜ਼ਿਆਦਾ ਜੀ।
ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਦੇਖੋ ਜੀ, ਇਸੇ ਤਰ੍ਹਾਂ ਸੰਗਤ ਜੁੜ ਕੇ ਰਵੇ ਨਾਲ।
ਹੂੰ
ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਇਹੋ ਹੀ ਅਰਦਾਸ ਹੈ ਜੀ, ਸੰਗਤ ਨੂੰ ਜੋੜੀ ਜਾਣ ਗਾਂਹ ਤੋਂ ਗਾਂਹ।
ਹੂੰ
ਸ਼ੋਭਾ ਸ਼ੋਭਾ ਯਾਤਰਾ ਰੂਟ ਪਲਾਨਿੰਗ ਕੀ ਹੈਗਾ ਜੀ?
ਹਾਂਜੀ,
ਰੂਟ ਪਲਾਨਿੰਗ ਕੀ, ਕਿੱਧਰੋਂ ਦੀ ਕਿੱਧਰ ਜਾ ਰਹੀ ਜੀ?
ਰੂਟ ਕਿੱਧਰੋਂ ਕਿੱਧਰ ਹੈਗਾ?
ਇੱਥੋਂ ਸਿੱਧੀ ਹੈ ਨਾ ਭਗਵਾਨਪੁਰ ਤੋਂ ਹੋ ਕੇ ਸਿੱਧੀ ਤਾਜਪੁਰ, ਉਧਰੋਂ ਗੁਰਦੁਆਰਾ ਸਾਹਿਬ ਹੋ ਕੇ ਪੈਟਰੋਲ ਪੰਪ ਦੇ ਉੱਪਰ ਦੀ ਮੇਨ ਰੋਡ, ਨਕੋਦਰ ਰੋਡ ਦੇ ਉੱਪਰ ਹੋ ਕੇ ਡੇਰਾ ਰਿਸ਼ੀ ਠਾਕੁਰ।
ਬਾਬਾ ਜੀ, ਪੂਰਾ ਨਾਂ ਆਪਣਾ ਦੱਸ ਦਿਓ ਜੀ।
ਮੇਰਾ ਨਾਮ ਸੰਤ ਕਰਮਦਾਸ।
ਠੀਕ ਹੈ ਜੀ। ਜੀ ਪ੍ਰਧਾਨ ਜੀ।
ਇੱਕ ਮਿੰਟ।
ਹਾਂਜੀ ਪ੍ਰਧਾਨ ਜੀ, ਦੱਸ ਦਿਓ ਜੀ। ਹਾਂਜੀ।
ਸਾਹਿਬੇ ਕਮਾਲ ਧੰਨ ਧੰਨ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਅੱਜ ਪਿੰਡ ਤਾਜਪੁਰ ਭਗਵਾਨਪੁਰ ਦੀ ਸਮੂਹ ਸੰਗਤ ਅਤੇ ਇਲਾਕਾ ਨਿਵਾਸੀ ਸੰਗਤ ਵੱਲੋਂ ਇੱਕ ਸੌ ਧੰਨ ਧੰਨ ਇੱਕ ਸੌ ਅੱਠ ਸੰਤ ਸ੍ਰੀ ਠਾਕਰ ਦਾਸ ਜੀ ਮਹਾਰਾਜ ਜੀ ਦੇ ਡੇਰੇ ਤੋਂ ਸ਼ੋਭਾ ਯਾਤਰਾ ਆਰੰਭ ਕੀਤੀ ਗਈ ਹੈ, ਜੋ ਕਿ ਪਿੰਡ ਤਾਜ ਭਗਵਾਨਪੁਰ ਤੋਂ ਹੁੰਦੀ ਹੋਈ ਤਾਜਪੁਰ ਗੁਰਦੁਆਰਾ ਸਾਹਿਬ, ਤਾਜਪੁਰ ਕਲੋਨੀ, ਤਾਜਪੁਰ ਅ, ਸਿੰਘ ਸਭਾ ਗੁਰਦੁਆਰਾ ਸਾਹਿਬ ਤੋਂ ਹੁੰਦੀ ਹੋਈ ਮੇਨ ਰੋਡ ਤੋਂ ਵਾਪਸ ਡੇਰਾ ਇੱਕ ਸੌ ਅੱਠ ਸੰਤ ਰਿਸ਼ੀ ਠਾਕਰ ਦਾਸ ਜੀ ਮਹਾਰਾਜ ਵਿਖੇ ਸੰਪੂਰਨ ਹੋਵੇਗੀ। ਸੋ ਇਸ ਸੰਬੰਧੀ ਸਮੂਹ ਸੰਗਤਾਂ ਦਾ ਬਹੁਤ ਜ਼ਿਆਦਾ ਉਤਸ਼ਾਹ ਹੈ, ਕਿਉਂਕਿ ਅਗਲੇ ਵਰਸ ਸਾਹਿਬੇ ਕਮਾਲ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੀ ਛੇ ਸੌ ਪੰਜਾਹਵੀਂ ਜਿਹੜੀ ਪ੍ਰਕਾਸ਼ ਉਤਸਵ ਮਨਾਈ ਜਾਣੀ ਹੈ, ਜਿਸ ਸੰਬੰਧੀ ਸੰਗਤ ਵੱਲੋਂ ਹੁਣ ਤੋਂ ਹੀ ਤਿਆਰੀਆਂ ਆਰੰਭੀਆਂ ਗਈਆਂ ਹਨ। ਸੋ ਅਸੀਂ ਸਮੂਹ ਸੰਗਤ ਦੇ ਬਹੁਤ ਧੰਨਵਾਦੀ ਹਾਂ, ਖਾਸ ਕਰਕੇ ਨੌਜਵਾਨ ਵਰਗ ਦਾ ਔਰ ਬੀਬੀਆਂ ਭੈਣਾਂ ਦਾ, ਜੋ ਕਿ ਬਹੁਤ ਬਹੁਤ ਆਪਣਾ ਸਹਿਯੋਗ ਦੇ ਰਹੇ ਨੇ। ਇਸੇ ਤਰ੍ਹਾਂ ਹੀ ਜੋ ਕਿ ਦਸ ਰੋਜ਼ ਤੋਂ ਪ੍ਰਭਾਤ ਫੇਰੀਆਂ ਆਰੰਭ ਕੀਤੀਆਂ ਗਈਆਂ ਸਨ, ਜੋ ਬੜੇ ਉਤਸ਼ਾਹ ਨਾਲ ਸੰਗਤ ਵੱਲੋਂ ਲਗਾਈਆਂ ਜਾ ਰਹੀਆਂ ਹਨ। ਔਰ ਮੈਂ ਅਰਦਾਸ ਕਰਦਾ ਵਾਹਿਗੁਰੂ ਅੱਗੇ ਕਿ ਉਹ ਸਾਰੀ ਸੰਗਤ ਨੂੰ ਇਸੇ ਤਰ੍ਹਾਂ ਹੀ ਮਿਹਰ ਭਰਿਆ ਹੱਥ ਰੱਖ ਕੇ ਉਤਸ਼ਾਹ ਬਖਸ਼ਿਸ਼ ਕਰਨ ਔਰ ਗੁਰੂ ਚਰਨਾਂ ਨਾਲ ਜੋੜਨ। ਪਰ ਜਿਹੜਾ ਇਹ ਧੰਨ ਡੇਰਾ ਇੱਕ ਸੌ ਅੱਠ ਧੰਨ ਧੰਨ ਰਿਸ਼ੀ ਠਾਕਰ ਦਾਸ ਜੀ ਮਹਾਰਾਜ ਵਿਖੇ ਹਰ ਸਾਲ ਦੀ ਤਰ੍ਹਾਂ ਹੀ ਮਨਾਇਆ ਜਾਵੇਗਾ, ਜੋ ਕਿ ਇੱਕ ਦੋ ਇੱਕ ਦੋ ਵੀਹ ਹਜ਼ਾਰ ਛੱਬੀ ਨੂੰ ਮਨਾਇਆ ਜਾਵੇਗਾ। ਇਸ ਸੰਬੰਧੀ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆ ਕੇ ਗੁਰਪੁਰਬ ਵਿੱਚ ਆਪਣੀ ਸ਼ਮੂਲੀਅਤ ਕਰਨ ਔਰ ਗੁਰੂ ਚਰਨ ਦੀਆਂ ਖੁਸ਼ੀਆਂ ਪ੍ਰਾਪਤ।
ਆਪਣਾ ਪੂਰਾ ਨਾਮ ਦੱਸ ਦਿਓ ਜੀ।
ਮੈਂ ਚਰਨਾਂ ਦਾ ਸੰਗਤ ਦਾ ਦਾਸ ਅਸ਼ੋਕ ਕੁਮਾਰ, ਪਿੰਡ ਤਾਜਪੁਰ ਤੋਂ।
ਠੀਕ ਹੈ।
ਗੁਰੂ ਰੂਪ ਨਗਰ ਨਿਵਾਸੀ ਪਿਆਰੀ ਸਾਧ ਸੰਗਤ ਜੀਓ, ਆਪ ਸਭ ਨੂੰ ਪਰਮ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ। ਇੱਕ ਸਥਾਈ ਅੰਤਰੇ ਦੇ ਨਾਲ ਹਾਜ਼ਰੀ। ਇੱਕ ਵਾਰ ਫੇਰ ਸਾਡੇ ਪੂਰੇ ਪਰਿਵਾਰ ਵੱਲੋਂ ਮਿਸ਼ਨ ਸਟੇਜ ਤੇ ਆਉਣ ਪਲੀਜ਼। ਜੋ ਬੋਲੇ ਸੋ ਨਿਰ ਜੋ
ਆ ਜਾਓ।
ਜੋ ਬੋਲੇ ਸੋ ਨਿਰਭੈ ਰਵਿਦਾਸ ਮਹਾਰਾਜ ਕੀ ਜੈ। ਜਿਹੜੇ ਵਿਦੇਸ਼ ਰਹਿ ਕੇ ਵੀ ਹਾਂਜੀ ਸੰਗਤਾਂ ਦੇ ਨਾਲ ਜੁੜੇ ਨੇ। ਜੋ ਬੋਲੇ ਸੋ ਨਿਰਭੈ ਅਦਾ ਕਰਦੇ ਹਾਂ ਜੀ।
ਜੋ ਬੋਲੇ ਸੋ ਸੋ ਨਿਰਭੈ ਸ਼੍ਰੀ ਗੁਰੂ ਜੋ ਬੋਲੇ ਸੋ ਨਿਰਭੈ ਸਤਿਗੁਰੂ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ। ਧੰਨ ਗੁਰਦੇਵ, ਸਾਰੇ ਸਾਧ ਇਸੇ ਤਰ੍ਹਾਂ ਲਗਾਤਾਰ ਪਿਆਰ ਦਾ ਸਬੂਤ ਦੇਣਾ ਜੀ। ਜੈ ਗੁਰਦੇਵ।